ਭਾਈ ਗੁਰਜੀ ਦਾ ਖਾਲਸਾ ਭਾਈ ਗੁਰਜੀ ਕੀ ਫਤਿਹ ਸਭ ਤੋਂ ਪਹਿਲਾਂ ਮੈਂ ਆ ਧੰਨਵਾਦ ਕਰਦਾ ਪੰਜਾਬ ਦੇ ਮੁੱਖ ਮੰਤਰੀ ਸਦਾ ਭਵਨ ਸਿੰਘ ਜੀ ਮਾਨ ਸਾਹਿਬ ਦਾ ਜਿਨ੍ਹਾਂ ਨੇ ਮੈਨੂੰ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਕੀਤਾ ਮੈਨੂੰ ਪਾਰਟੀ ਦਾ ਇੱਕ ਹਿੱਸਾ ਬਣਾਇਆ ਉਸ ਤੋਂ ਉਪਰੰਤ ਮੈਂ ਧੰਨਵਾਦ ਕਰਦਾ ਪਾਰਟੀ ਦੇ ਨੈਸ਼ਨਲ ਕਨਵੀਨਰ ਸ਼੍ਰੀ ਅਰਿੰਦ ਕੇਜਰੀਵਾਲ ਸਾਹਿਬ ਦਾ ਅਤੇ ਸੰਦੀਪ ਪਾਠਕ ਸਾਹਿਬ ਦਾ ਜਿਨ੍ਹਾਂ ਨੇ ਮੈਨੂੰ ਇਸ ਯੋਗ ਸਮਝਿਆ ਕਿ ਮੈਂ ਇਸ ਕੰਸਟੀਟੂਐਂਸੀ ਦੇ ਦਰਵਾਜ਼ੋਂ ਬਾਈ ਇਲੈਕਸ਼ਨ ਦੀ ਚੋਣ ਲੜ ਸਕਦਾ ਤੇ ਇਹ ਸੀਟ ਮੈਂ ਜਿੱਤ ਸਕਦਾ ਉਸ ਤੋਂ ਉਪਰੰਤ ਮੈਂ ਧੰਨਵਾਦ ਕਰਦਾ ਸਾਡੀ ਪਾਰਟੀ ਦੇ ਨਵੇਂ ਨਿਯੁਕਤ ਪ੍ਰਧਾਨ ਸਾਹਿਬ ਸ਼੍ਰੀ ਅਮਨ ਅਰੋੜਾ ਸਾਹਿਬ ਦਾ ਜੋ ਇਸ ਕੰਸਟੀਚੁਨਸੀ ਦੇ ਇੰਚਾਰਜ ਲਾਏ ਗਏ ਸੀ ਉਹਨਾਂ ਨੇ ਮੈਨੂੰ ਖਰੀ ਚੰਡੀ ਦਿੱਤੀ ਤੇ ਨਾਲ ਉਹਨਾਂ ਦੇ ਸਰਦਾਰ ਦਵਿੰਦਰ ਸਿੰਘ ਜੀ ਲਾਡੀ ਟੋਪ ਸਾਹਿਬ ਐਮ ਐਲ ਏ ਤਰਨਕੋਟ ਜਿਨ੍ਹਾਂ ਦੇ ਸਹਿਯੋਗ ਸਦਕਾ ਮੈਨੂੰ ਇਹ ਗਿੱਦੜਵਾ ਦੀ ਜਿੰਨੀ ਚੋਣ ਦੀ ਟਿਕ ਉਸ ਤੋਂ ਉਪਰੰਤ ਮੈਂ ਧੰਨਵਾਦ ਕਰਦਾ ਮੇਰੀ ਸਾਰੀ ਇਸ ਥਣਕੇ ਦੇ ਲੋਕਾਂ ਦਾ ਜਿਨਨੇ ਨੇ ਮੈਨੂੰ ਇੰਨਾ ਮਾਨ ਸਤਿਕਾਰ ਪਿਆਰ ਦਿੱਤਾ ਜਿਨਾਂ ਦੇ ਪ੍ਰਤੀ ਮੇਰੇ ਕੋਲ ਕੋਈ ਯੋਗ ਅਲਫਾਜ਼ ਨਹੀਂ ਮੇਰੇ ਅਲਫਾਜ਼ ਖਤਮ ਹੋ ਜਾਂਦੇ ਆ ਤੁਹਾਡੀ ਪਿਆਰ ਦੇ ਅੱਗੇ ਮੇਰਾ ਸਿਰ ਝੁਕ ਜਾਂਦਾ ਉਸ ਤੋਂ ਪ੍ਰੰਤ ਮੈਂ ਧੰਨਵਾਦ ਕਰਦਾ ਪਾਰਟੀ ਦੇ ਸੀਨੀਅਰ ਲੀਡਰ ਸਹਿਬਾਨਾਂ ਦਾ ਪਾਰਟੀ ਦੇ ਵਰਕਰ ਸਹਿਬਾਨਾਂ ਦਾ ਚੇਅਰਮੈਨ ਸਹਿਬਾਨਾਂ ਦਾ ਜਿੰਨਾ ਨੇ ਆ ਕੇ ਦਿਨ ਰਾਤ ਇੱਕ ਕੀਤੀ ਬੜੀ ਕੜੀ ਮਿਹਨਤ ਕੀਤੀ ਤੇ ਇਹ ਮੰਜ਼ਲ ਨੂੰ ਅਸੀਂ ਸਰ ਕੀਤਾ ਜਿਹੜੀ ਕਿ ਬੜੀ ਮੁਸ਼ਕਲ ਮੰਜ਼ਲ ਸੀ ਜਿਹਨਾਂ ਨੂੰ ਤੁਸੀਂ ਆਸਾਨ ਕਰਤਾ ਅੱਜ ਜਿੱਤ ਇਹ ਜਿਹੜੀ ਇਤਿਹਾਸਿਕ ਜਿੱਤ ਹੋਈ ਹੈ ਜਗ ਦੇ ਦਰਵਾਜ਼ੇ ਮੈਂ ਆਪ ਜੀ ਸਾਰਿਆਂ ਨੂੰ ਇਹ ਦੱਸਣਾ ਚਾਹਾਂਗਾ ਕਿ ਐਡੀ ਵੱਡੀ ਜਿੱਤ ਇਸ ਕੌਨਸਟੀਟਿਊਐਂਸੀ ਦੇ ਵਿੱਚ ਗਿੱਦੜਵਾੜੇ ਵਿੱਚ ਪਹਿਲੀ ਵਾਰੀ ਤੁਹਾਡੀ ਸਾਰਿਆਂ ਦੀ ਹੋਈ ਹੈ ਜਿਹੜਾ 22000 ਵੋਟ ਦੇ ਕਰੀਬ ਆਪਾਂ ਜਿੱਤੇ ਆ ਬੜੇ ਵੱਡੇ ਵੱਡੇ ਦਿੱਕ ਜਿੱਥੋਂ ਇਲੈਕਸ਼ਨ ਲੜ ਕੇ ਚਲੇਗੇ ਪਰ ਕੋਈ 20000 ਕ੍ਰਾਸ ਨਹੀਂ ਕੀਤਾ ਇਹ ਜਿੱਤ ਸਾਰਿਆਂ ਸਾਰੇ ਤੁਹਾਡੀ ਮਿਹਨਤ ਤੁਹਾਡੇ ਕਰਕੇ ਤੁਹਾਡੇ ਜਨੂਨ ਕਰਕੇ ਤੁਸੀਂ ਜੋ ਸਿਰੜ ਕੀਤਾ ਸੀ ਕਿ ਅਸੀਂ ਇਹ ਸੀਟ ਜਿੱਤਨੀ ਆ ਉਹਦੇ ਕਰਕੇ ਇਹ ਸੀਟ ਜਿੱਤੀ ਆ ਮੇਰਾ ਤਾਂ ਨਾਮ ਫਿਰ ਵੀ ਮੈਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਕੋਟਨ ਕੋਟ ਧੰਨਵਾਦ ਕਰਦਾ ਜਿਨ੍ਹਾਂ ਨੇ ਆਪਾਂ ਇਹ ਸੀਟ ਜਿੱਤ ਕੇ ਅੱਜ ਆਮ ਆਦਮੀ ਪਾਰਟੀ ਦੀ ਝੋਲੀ ਚ ਪਾਈ ਆ ਤੇ ਅਖੀਰ ਦੇ ਵਿੱਚ ਮੈਂ ਸੁਨੇਹਾ ਦੇਊਗਾ ਮੇਰੇ ਸਾਰੇ ਪੂਰਾ ਗਿੱਦੜਵੇ ਹਲਕੇ ਦੇ ਲੋਕਾਂ ਨੂੰ ਇਹ ਦੇਖੋ ਗਦਰ ਵੀ ਆਲੋ ਤੁਸੀਂ ਗ੍ਰੇਟ ਤੁਸੀਂ ਬਹੁਤ ਗ੍ਰੇਟ ਹੋ ਚਾਪਨਾ ਇਹ ਤੂਫਾਨ ਕਬੂਲ ਕਰਿਓ ਜੋ ਸੀ ਜਿੱਤ ਕੇ ਤੁਹਾਡੀ ਝੋਲੀ ਪਾਈ ਲਾਇਕ ਗੁਰ ਕੀ ਖਾਲਸਾ ਵੈਗੁਰ ਜੀ ਕੀ ਫਤ